Diljit Dosanjh ਦੇ ਆਉਣ ਵਾਲੇ ਭਾਰਤ ਟੂਰ ਤੋਂ ਪਹਿਲਾਂ ਹੀ Diljit Dosanjh ਦੇ ਉੱਪਰ ਜੋ ਕਿ ਕਾਨੂੰਨੀ ਨੋਟਿਸ ਜਾਰੀ ਕਰ ਦਿੱਤਾ ਗਿਆ। ਸੋ ਇਹ ਕਾਨੂੰਨੀ ਨੋਟਿਸ ਕਿਸ ਦੇ ਦੁਆਰਾ ਜਾਰੀ ਕੀਤਾ ਗਿਆ ਹੈ? ਸੋ ਇੱਕ ਪ੍ਰੈਸ ਰਿਪੋਰਟ ਦੇ ਮੁਤਾਬਕ ਇੱਕ ਪ੍ਰਸ਼ੰਸਕ ਨੇ ਆਪਣੀ ਪਛਾਣ ਜੋ ਕਿ ਰਿਧਿਮਾ ਕਪੂਰ ਦੇ ਰੂਪ ਦੇ ਵਿੱਚ ਦੱਸੀ ਅਤੇ ਉਹ ਦਿੱਲੀ ਦੇ ਵਿੱਚ ਕਾਨੂੰਨੀ ਦੀ ਵਿਦਿਆਰਥਣ ਹਨ। ਕਥਿਤ ਤੌਰ ਤੇ ਕਾਨੂੰਨੀ ਨੋਟਿਸ ਦੇ ਵਿੱਚ ਉਸਨੇ ਟਿਕਟਾਂ ਦੀ ਵਿਕਰੀ ਅਤੇ ਜੋ ਇਸ ਦੀ ਪ੍ਰਕਿਰਿਆ ਦੇ ਵਿੱਚ ਬੇਈਮਾਨੀ ਦਾ ਦੋਸ਼ ਲਗਾਇਆ ਹੈ। ਸੋ ਦਲਜੀਤ ਦਾ ਕਨਸਰਟ ਜੋ ਕਿ ਭਾਰਤ ਦੇ 10 ਸ਼ਹਿਰਾਂ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਦਿਲ ਇਲੂਮੀਨਾਟੀ ਜੋ ਇੱਕ ਕਨਸਰਟ ਹੈ, ਜੋ ਕਿ ਜਿਸ ਦੀਆਂ ਟਿਕਟਾਂ ਦੇ ਵਿੱਚ ਕੀਮਤ ਦੀ ਹੇਰਾਫੇਰੀ ਦਾ ਦੋਸ਼ ਲਗਾਇਆ ਗਿਆ ਹੈ। ਵਪਾਰਕ ਅਭਿਆਸ ਗਲਤ ਤਰੀਕੇ ਦੇ ਨਾਲ Diljit Dosanjh ਦੇ ਦਿਲ ਇਲੂਮੀਨਾਟੀ India tour ਦੇ ਲਈ ਟਿਕਟਾਂ ਦੀ ਸਕੇਲਿੰਗ ਹੈ ਜੋ ਕੀਤੀ ਗਈ ਹੈ। ਸੋ ਉਹਨਾਂ ਦਾਅਵਾ ਕੀਤਾ ਹੈ ਕਿ ਭਾਵੇਂ ਪ੍ਰਬੰਧਕਾਂ ਵੱਲੋਂ ਟਿਕਟਾਂ ਬੁਕਿੰਗ ਦਾ ਸਮੇਂ 12 ਸਤੰਬਰ ਦੁਪਹਿਰ 1 ਵਜੇ ਆਨਲਾਈਨ ਕੀਤਾ ਗਿਆ ਸੀ, ਪਰ ਪਾਸ ਹੈ ਜੋ 12:59 ਮਿੰਟ ਤੇ ਉਪਲਬਧ ਕਰਾਏ ਗਏ ਸੀ, ਜਿਸ ਕਾਰਨ ਬਹੁਤ ਸਾਰੇ ਪ੍ਰਸ਼ੰਸਕਾਂ ਨੇ 1 ਮਿੰਟ ਦੇ ਵਿੱਚ ਹੀ ਜੋ ਸਾਰੇ ਹੀ ਪਾਸ ਜਾਂ ਟਿਕਟਾਂ ਨੇ ਜੋ ਬੁੱਕ ਕਰਵਾ ਲਿੱਤੀਆਂ ਸੀ। ਸੋ ਇਹ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਇਹ ਅਚਾਨਕ ਅਤੇ ਸ਼ੱਕੀ ਲੈਣ ਦੇਣ ਦਾ ਜੋ ਕਿ ਤਰੀਕਾ ਵਾ ਉਹ ਦੱਸਿਆ ਗਿਆ, ਯਾਨੀ ਕਿ ਸ਼ੱਕ ਜਤਾਇਆ ਗਿਆ ਹੈ ਕਿ ਸ਼ੱਕੀ ਲੈਣ ਦੇਣ ਹੋਇਆ ਹੈ। ਸੋ ਇਹ ਦਰਸਾਉਂਦਾ ਹੈ ਕਿ ਜੋ ਟਿਕਟਾਂ ਦੀ ਹੇਰ-ਫੇਰ ਹੈ ਉਹ ਕੀਤੀ ਗਈ ਹੈ। ਸੋ ਇਸ ਦੇ ਵਿੱਚ ਉਪਭੋਗਤਾਵਾਂ ਦੀ ਸੁਰੱਖਿਆ ਕਾਨੂੰਨ 2019 ਦੀ ਉਲੰਘਣਾ ਹੈ, ਜੋ ਕਿ ਵਧਾਈਆਂ ਕੀਮਤਾਂ ਦੇ ਦੁਬਾਰਾ ਵੇਚਣ ਤੇ ਇਰਾਦੇ ਦੇ ਨਾਲ ਟਿਕਟਾਂ ਨੂੰ ਖੁਰਦ-ਫੁਰਦ ਕਰਨ ਦੇ ਲਈ, ਟਿਕਟਾਂ ਨੂੰ ਹੋਲਡਿੰਗ ਕਰਨ ਦੇ ਲਈ ਖਪਤਕਾਰਾਂ ਦੇ ਅਧਿਕਾਰਾਂ ਦੀ ਉਲੰਘਣਾ ਹੈ ਜੋ ਇਸ ਕੀਤੀ ਗਈ ਹੈ। ਸੋ ਇਹ ਨੋਟਿਸ ਹੈ ਜੋ ਇਸ ਮੁੱਦੇ ਦੇ ਉੱਤੇ ਜਾਰੀ ਕੀਤਾ ਗਿਆ Diljit Dosanjh ਨੂੰ। ਇਸ ਤੋਂ ਇਲਾਵਾ ਜ਼ੋਮੈਟੋ, HDFC bank ਅਤੇ ਸਾਰੇਗਾਮਾ ਪ੍ਰਾਈਵੇਟ ਲਿਮਟਿਡ ਨੂੰ ਵੀ ਕਾਨੂੰਨੀ ਨੋਟਿਸ ਹੈ ਜੋ ਕਿ ਭੇਜਿਆ ਗਿਆ। ਹਾਲਾਂਕਿ ਅਜੇ ਕਿਸੇ ਦੇ ਵੱਲੋਂ ਵੀ ਇਸ ਨੋਟਿਸ ਦਾ ਕੋਈ ਜਵਾਬ ਹੈ ਜੋ ਨਹੀਂ ਦਿੱਤਾ ਗਿਆ ਹੈ। Diljit Dosanjh ਜੋ ਕਿ ਦਿਲੂਮੀਨਾਟੀ ਟੂਰ 10 ਸ਼ਹਿਰਾਂ ਦੇ ਵਿੱਚ ਹੋਣ ਜਾ ਰਿਹਾ ਹੈ, ਟਿਕਟਾਂ ਵਿੱਚ ਲਗਾਤਾਰ ਵਿਕ ਰਹੀਆਂ ਨੇ। ਜੋ ਦਿੱਲੀ ਦੇ ਵਿੱਚ ਜੋ ਸ਼ੋਅ ਹੈ 26 ਅਕਤੂਬਰ 2024 ਨੂੰ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਹੋਵੇਗਾ। ਸੋ ਇਸ ਸ਼ੋਅ ਦੀਆਂ ਟਿਕਟਾਂ ਦੇ ਬਾਰੇ ਵੀ ਥੋੜੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਇਸ ਦੇ ਵਿੱਚ ਟਿਕਟਾਂ ਦੋ ਹੀ ਉਪਲਬਧ ਸਨ, ਦੋ ਸ਼੍ਰੇਣੀਆਂ ਹੀ ਸਨ, ਜਿਹਦੇ ਵਿੱਚ ਕਿ 19,999 ਦੀ ਫੈਨ ਪਿਟ ਅਤੇ ਗੋਲਡ ਫੇਜ਼ 3, ਜੋ ਕਿ ਸ਼ੁਰੂ ਹੁੰਦੀ ਹੈ ਕੀਮਤ 12,999 ਤੋਂ। ਸੋ ਟਿਕਟਾਂ ਦੀ ਜੋ ਖੁਰਦ-ਬੁਰਦ ਨੂੰ ਲੈ ਕੇ ਇਹ ਨੋਟਿਸ ਹੈ ਜੋ ਕਿ ਦਿੱਲੀ ਦੇ ਇੱਕ ਕਾਨੂੰਨ ਦੇ ਵਿਦਿਆਰਥਣ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿ ਉਸਨੇ ਟਿਕਟਾਂ ਦੇ ਹੇਰਫੇਰ ਅਤੇ ਗਲਤ ਲੈਣ ਦੇਣ ਨੂੰ ਲੈ ਕੇ ਕਾਨੂੰਨੀ ਨੋਟਿਸ ਦਲਜੀਤ ਤੇ ਅਤੇ ਜੋ ਆਰਗੇਨਾਈਜ਼ਰ ਟੀਮ ਹੈ ਉਸ ਦੇ ਉੱਤੇ ਜਾਰੀ ਕੀਤਾ ਗਿਆ ਹੈ। ਸੋ ਇਹ ਜੋ ਟੂਰ ਹੈ ਕਾਫੀ ਵੱਡਾ ਰਹਿਣ ਵਾਲਾ ਹੈ। ਦੇਖਦੇ ਹੀ ਦੇਖਦੇ ਟਿਕਟਾਂ ਵਿਕ ਗਈਆਂ ਸਨ, ਪਰ ਹੁਣ ਦੋਸ਼ ਲਗਾਇਆ ਗਿਆ ਹੈ ਕਿ ਟਿਕਟਾਂ ਵਿਕੀਆਂ ਨਹੀਂ, ਟਿਕਟਾਂ ਤੇ ਹੋਲਡਿੰਗ ਕੀਤੀ ਗਈ ਸੀ ਜਾਂ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਅਜੇ ਵੀ ਕਿਸੇ ਦੇ ਵੱਲੋਂ ਜੋ ਕਿ ਇਸ ਨੋਟਿਸ ਤੇ ਜਵਾਬ ਦੇ ਵਿੱਚ ਕੋਈ ਗੱਲ ਹੈ ਜੋ ਸਾਹਮਣੇ ਨਹੀਂ ਆਈ ਹੈ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।